ਆ ਬੱਲੇ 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 ਵੀ ਬੜਾ ਮੇਲਾ ਲੱਗਿਆ ਹੋਇਆ, ਰੌਣਕਾਂ ਲੱਗੀਆਂ।
ਆ ਬੜਾ ਇਕੱਠ ਹੈ, ਲੋਕ ਹੀ ਲੋਕ ਬੈਠੇ ਨੇ।
ਆਹ ਜਿਹੜੇ ਹਿਸਾਬ ਨਾਲ ਪੰਜਾਬ 'ਚ ਧੂਆਂ ਹੀ ਧੂਆਂ ਹੋਇਆ ਪਿਆ, ਹਨੇਰ ਗਰਦੀ ਹੋਈ ਪਈ ਐ।
ਆ ਨੇਰ ਗਰਦੀ ਹੋਈ ਪਈ ਐ।
ਮੈਨੂੰ ਲੱਗਦਾ ਗਦਰੀ ਬਾਬਿਆਂ ਦੇ ਮੇਲੇ ਸਾਲ 'ਚ ਛੇ ਸੱਤ ਹੋਣੇ ਚਾਹੀਦੇ ਆ।
ਸਹੀ ਗੱਲ ਐ, ਬਿਲਕੁਲ।
ਹਨੇਰਾ ਦੂਰ ਹੁੰਦਾ ਰਹਿੰਦਾ, ਚੰਗੀਆਂ ਗੱਲਾਂ ਹੋ ਜਾਂਦੀਆਂ, ਚੰਗੀਆਂ ਕਿਤਾਬਾਂ ਆ ਜਾਂਦੀਆਂ, ਵਿਚਾਰ ਚਰਚਾ ਹੋ ਜਾਂਦੀ ਆ, ਚੰਗੇ ਨਾਟਕ ਦੇ ਹਿਸਾਬ ਨਾਲ ਪੰਜਾਬ 'ਚ ਹਨੇਰ ਗਰਦੀ ਐ।
ਇੱਥੇ ਰੱਖ। ਸਹੀ ਗੱਲ ਐ, ਸਹੀ ਗੱਲ ਐ। ਆ ਧੂਆਂ ਹੀ ਧੂਆਂ ਹੋਇਆ ਪਿਆ ਏ।
ਸਰਕਾਰ ਨਵੀਂ ਬਣੀ ਆ ਨਾ, ਇਹ ਜਦੋਂ ਦੀ ਸਰਕਾਰ ਬਣੀ ਕੰਮ ਇਹਨਾਂ ਨੇ ਕੀਤਾ ਕੋਈ ਨਹੀਂ, ਬਸ ਇੱਕੋ ਹੀ ਕੰਮ ਲੱਗੇ ਹੋਏ ਆ, ਵੋਟਾਂ 'ਚ ਹੀ ਉਲਝੇ ਪਏ ਆ।
ਆ ਧੂਆਂ ਹੈ ਕਾਹਦਾ ਏ? ਉਹ ਕਿਹੜੇ? ਸਹੀ ਗੱਲ ਐ।
ਕਦੇ ਰਾਜ ਸਭਾ ਆ ਗਈਆਂ, ਕਦੇ ਪੰਚਾਇਤੀ ਚੋਣਾਂ ਆ।
ਇੱਥੇ ਰੱਖ। ਬਸ ਕਰ।
ਹੁਣ ਜਿਮਨੀ ਚੋਣਾਂ ਤੋਂ ਯਾਦ ਆਇਆ, ਪਿੱਛੇ ਇਹਨਾਂ ਨੇ ਚੋਣਾਂ ਕਰਵਾਈਆਂ, ਚੋਣਾਂ ਕਰਵਾ ਲਈਆਂ ਪੰਚਾਇਤੀ ਚੋਣਾਂ, ਰੌਲਾ ਪਾਤਾ, ਕਹਿੰਦੇ ਜੀ ਸਰਬਸੰਮਤੀ ਹੋ ਗਈ, ਸਰਬਸੰਮਤੀ ਹੋ ਗਈ।
ਕੀ ਯਾਦ ਆਇਆ? ਹਲਾ। ਹਲਾ। ਸਰਬਸੰਮਤੀ ਕਰਾਈ ਕਿਵੇਂ ਐ?
ਉਹ ਵੀ ਧੱਕੇ ਨਾਲ ਹੀ ਕਰਾਈ ਐ, ਹੋਰ ਕਿਸੇ ਦੇ ਫਾਰਮ ਹੀ ਨਹੀਂ ਭਰਾਏ, ਆਪਦਿਆਂ ਦੇ ਭਰਾ ਤੇ ਕਹਿੰਦੇ ਹੋ ਗਈ ਸਰਬਸੰਮਤੀ, ਨਿਬੜ ਗਿਆ ਕੰਮ।
ਇੱਥੇ ਰੱਖ। ਬਸ ਕਰ। ਸਹੀ ਗੱਲ ਐ। ਹੋਰ ਆ ਪੰਚਾਇਤੀ ਚੋਣਾਂ ਆਈਆਂ ਸੀ।
ਸੁਣ ਲੈ ਵੀ ਪੰਚਾਇਤੀ ਚੋਣਾਂ ਆ ਗਈਆਂ, ਤੇਰੀ ਭਰਜਾਈ ਵੀ ਖੜ ਗਈ ਵੋਟਾਂ 'ਚ, ਕਹਿੰਦੀ ਰਿਜ਼ਰਵ ਸੀਟ ਆਈ ਆ, ਲੇਡੀ ਖੜੂਗੀ, ਮੈਂ ਖੜਦੀ ਆ।
ਹਲਾ। ਅੱਛਾ। ਆ ਆਈ ਹੈ।
ਘਰ ਘਰ ਜਾ ਕੇ ਕਹਿੰਦੀ ਭਾਈ ਸਾਹਿਬ ਨਿਗਾਹ ਰੱਖਿਓ, ਮੈਂ ਵੋਟਾਂ 'ਚ ਖੜੀ ਆ।
ਆ ਲੋਕ ਕੀ ਕਹਿੰਦੇ?
ਲੋਕ ਕਹਿੰਦੇ ਸਾਡੀ ਤਾਂ ਨਿਗਾਹ ਹੀ ਤੇਰੇ ਤੇ ਆ, ਸਾਡੀ ਹੋਰ ਕਿਤੇ ਨਿਗਾਹ ਹੀ ਨਹੀਂ ਜਾਂਦੀ।
ਉਹ ਬਸ ਕਰ।
ਬਾ ਪੰਜ ਕੁ ਦਿਨ ਹੀ ਖੜੀ ਆ, ਵੋਟਾਂ ਤੋਂ ਪਹਿਲਾਂ ਫਾਰਮ ਵਾਪਸ ਲੈ ਲੈ।
ਅੱਛਾ। ਕਿਉਂ?
ਕਹਿੰਦੀ ਲੋਕਾਂ ਦੀ ਤਾਂ ਨਿਗਾਹ ਹੀ ਬੜੀ ਮਾੜੀ ਆ, ਔਰਤਾਂ ਨੂੰ ਤਾਂ ਦੇਖਦੇ ਹੀ ਬੜੀ ਮਾੜੀ ਨਿਗਾਹ ਨਾਲ।
ਕਹਿੰਦਾ ਕਰ। ਬਸ ਕਰ।
ਉਹ ਵਿਚਾਰੀ ਥੱਲੇ ਬਹਿ ਗਈ, ਕਹਿੰਦੀ ਹੁਣ ਕੋਈ ਹੋਰ ਹੀ।
ਉਹ ਪੈਂਤੀ ਆ ਮੇਰਾ ਬਾਪੂ ਖੜਾ ਸੀ।
ਤੇਰਾ ਬਾਪੂ ਵੀ ਖੜਾ ਸੀ, ਲੈ ਸਰਪੰਚੀ 'ਚ ਖੜ ਗਿਆ, ਬਰਾਬਰ ਹੀ ਇਹ ਖੜ ਗਿਆ।
ਆ ਮੈਂ ਵੀ ਖੜਾ ਸੀ।
ਆ ਇਹਦਾ ਬਾਪੂ ਹਾਰ ਗਿਆ ਤੇ ਇਹ ਜਿੱਤ ਗਿਆ।
ਆ ਆਪਾਂ ਬਾਪੂ ਨੂੰ ਹਰਾਇਆ ਏ।
ਆਹ ਲੋਕਾਂ ਨੂੰ ਚੋਣ ਨਿਸ਼ਾਨ ਮਿਲਦੇ, ਕਿਸੇ ਨੂੰ ਟਰੈਕਟਰ ਮਿਲਦਾ, ਕਿਸੇ ਨੂੰ ਹਾਕੀ ਮਿਲਦੀ, ਕਿਸੇ ਨੂੰ ਕੁਝ ਮਿਲਦਾ।
ਤੇ ਬਾਪੂ ਨੂੰ ਕੀ ਮਿਲਿਆ?
ਬਾਪੂ ਨੂੰ ਮਿਲ ਗਿਆ ਚੋਣ ਨਿਸ਼ਾਨ ਮੂਲੀ।
ਮੂਲੀ।
ਆ ਲੋਕੀ ਬਾਕੀ ਚੋਣ ਨਿਸ਼ਾਨਾਂ ਤੇ ਮੋਹਰਾਂ ਲਾ ਲਾ ਚੱਲ ਗਏ, ਉਹ ਤੇ ਲੂਣ ਬਾਬਾ ਚੱਲ ਗਏ, ਚੋਣ ਨਿਸ਼ਾਨ ਕਰਾਰਾ ਕਰਤਾ ਬਾਪੂ ਇਹਦਾ।
ਤੇ ਬਾਪੂ ਆਏ ਤੇ ਕਹਿੰਦਾ ਕਰ। ਬਸ ਕਰ।
ਬਾਪੂ ਮੂੰਹ ਜਿਹਾ ਲਮਕਾਈ ਬੈਠਾ ਹੈ।
ਅੱਛਾ।
ਪਿੰਡ ਵਾਲੇ ਲੋਕ ਆ ਗਏ ਅਫਸੋਸ ਕਰਨ, ਕਹਿੰਦੇ ਚੱਲ ਕੋਈ ਨਾ ਭਾਈ, ਵੋਟਾਂ ਤਾਂ ਅਸੀਂ ਤੈਨੂੰ ਹੀ ਪਾਈਆਂ ਸੀ, ਮੁੰਡਾ ਜਿੱਤ ਗਿਆ, ਤੂੰ ਹਾਰ ਗਿਆ, ਘਰ ਦੀ ਗੱਲ ਇੱਕੋ ਹੀ ਗੱਲ ਹੈ।
ਹਾਂ। ਅੱਛਾ। ਆ ਬਾਪੂ ਕੀ ਕਹਿੰਦਾ?
ਬਾਪੂ ਕਹਿੰਦਾ ਚੰਗਾ ਹੋਇਆ ਆਪਾਂ ਹਾਰ ਗਏ, ਆਪਣਾ ਅਹੁਦਾ ਵਧੇ।
ਹੋ ਕਿਵੇਂ?
ਕਹਿੰਦਾ ਜਿੱਤ ਜਾਂਦੇ ਸਰਪੰਚ ਹੁਣ ਅਸੀਂ ਹੁਣ ਸਰਪੰਚ ਦੇ ਪਿਓ ਵੱਜਦੇ ਆ।
ਕਹਿੰਦਿਆ ਕਰ।
ਹਾਰੇ ਹੋਏ ਸਰਪੰਚ, ਨਕਲੀ ਬੰਦੇ, ਜਾਲੀ ਨੂੰ ਆਏ ਸੁਪਨੇ, ਭਿਆਨਕ ਸੁਪਨੇ।
ਬਸ ਕਰ। ਹਾਈ ਲਾਂਤੀ ਆ ਉਮੀਦਵਾਰ। ਆ ਤੈਨੂੰ ਸੁਪਨੇ ਬੜੇ ਆਉਂਦੇ ਅੱਜ ਕੱਲ। ਅੱਛਾ।
ਮੈਂ ਸੁਪਨੇ 'ਚ ਜਾ ਵੜਿਆ ਨਰਕ ਦੁਆਰ, ਉੱਥੇ ਦੇਖਿਆ ਬਾ ਧਰਮਰਾਜ ਨੇ ਵੱਡੇ ਵੱਡੇ ਟਾਟੇ ਬਿਰਲੇ ਲਾਏ ਹੋ ਚੱਕੀਆਂ ਪੀਸਣ।
ਫੇਰ? ਅੱਛਾ।
ਮੈਂ ਇੱਕ ਕੋਨੇ ਦੇ ਤੇ ਦੇਖਿਆ ਇੱਕ ਬੰਦਾ ਖੋਖਾ ਲਾਈ ਬੈਠਾ, ਮੈਂ ਬੰਦਾ ਪਛਾਣ ਲਿਆ।
ਆ ਤੁਹਾਡਾ ਕੋਈ ਵੱਡ ਵਡੇਰਾ ਹੋਣਾ?
ਨਹੀਂ ਸਾਡੇ ਵੱਡ ਵਡੇਰੇ ਸਵਰਗਾਂ 'ਚ ਆ।
ਅੱਛਾ।
ਵੱਡਾ ਲੀਡਰ ਸੀ, ਖੋਖਾ ਲਾਇਆ, ਚਾਹ ਦਾ ਖੋਖਾ ਸੀ।
ਹਾਂ। ਲਾਇਆ ਕਾਹਦਾ?
ਕਹਿੰਦਾ ਇੱਥੇ ਵੀ ਪ੍ਰਧਾਨ ਮੰਤਰੀ ਬਣੂੰਗਾ, ਮਨ ਕੀ ਬਾਤ ਹੀ ਕਰੂੰਗਾ।
ਕਹਿੰਦਾ ਕਰ। ਬਸ ਕਰ। ਲਾਂਤੀ ਤੇਰਾ
ਨਰਕਾਂ 'ਚ ਉਹਨੇ ਦੇਸ਼ ਹੀ ਵੇਚਤਾ, ਸਭ ਕੁਝ ਹੀ ਸੇਲ ਤੇ ਆ।
ਤੇਰਾ।
ਉਹ ਸੇਲਜ਼ਮੈਨ ਚੰਗਾ ਏ।
ਕਿਤੇ ਬਦਲਾਅ ਦੀ ਸਰਕਾਰ ਹੈ।
ਉਹ ਬਦਲਾਅ ਦੀ ਸਰਕਾਰ, ਬੜਾ ਬਦਲਾਅ ਆ ਗਿਆ।
ਆਇਆ ਕਿਵੇਂ ਹੈ?
ਲੈ ਕਹਿੰਦੇ ਵੀ ਸਾਨੂੰ ਮੌਕਾ ਦੇ ਦਿਓ, ਅਸੀਂ ਬਦਲਾਅ ਲਿਆ ਦਿਆਂਗੇ, ਤਰੱਕੀ ਕਰ ਦਿਆਂਗੇ।
ਆਹੋ, ਲੋਕਾਂ ਨੇ ਮੌਕਾ ਦਿੱਤਾ ਏ।
ਮੌਕਾ ਦੇਤਾ, ਅਗਲਿਆਂ ਨੇ ਚੌਕਾ ਲਾਤਾ।
ਹੋ ਕਿਵੇਂ
ਲੈ ਲਾਲਾ ਸਾਹਿਬ, ਇਹ ਤਾਂ ਬੀਜੇਪੀ ਵਾਲਿਆਂ ਨਾਲੋਂ ਵੱਧ ਤਰੱਕੀ ਕਰ ਗਏ।
ਕਿਵੇਂ ਗਏ?
ਮੈਂ ਕਿਹਾ ਆਉਂਦੇ ਹੀ ਅਗਲੇ ਨੇ ਵਿਆਹ ਕਰਾ ਲਏ, ਬੀਜੇਪੀ ਵਾਲੇ ਛੜੇ ਹੀ ਤੁਰੇ ਫਿਰਦੇ ਆ, ਭਗਵਾਨ ਮਾਨ ਤੋਂ ਦੋ ਕਰਾ ਗਿਆ। ਇਹੀ ਫਾਇਦੇ ਆ ਸਰਕਾਰ ਦੇ। ਮੈਂ ਤਾਂ ਆਪ ਸੋਚਦਾ ਭਾਜਪਾ ਇਹਨਾਂ ਨੂੰ ਜੁਆਇਨ ਕਰ ਲਾਂ, ਹੋਰ ਕੀ ਆ ਦੱਸ।
ਆ ਤੈਨੂੰ ਪਤਾ ਹੈ,
ਉਹ ਤਰੱਕੀ ਕਿਹੜੀ ਤਰੱਕੀ ਦੀਆਂ ਗੱਲਾਂ ਕਰਦਾ? ਤੇਰੀ ਅੱਖ ਦੇਖਣ ਵਾਲੀ ਵੀ ਤਰੱਕੀ, ਬਾਹਰ ਦੇਖ।
ਆ ਤਰੱਕੀ ਮੈਨੂੰ ਤਾਂ ਕਿਤੇ ਦਿਖਦੀ ਨਹੀਂ।
ਮੈਂ ਕਿਹਾ ਸੜਕਾਂ ਤੇ ਜਾ ਕੇ ਦੇਖ, ਪੋਸਟਰਾਂ ਤੇ ਮਾਰੇ ਗੱਪ, ਖਬਰਾਂ 'ਚ ਮਾਰੀ ਪਾਡੀ, ਗੱਲਾਂ ਕਰਨ 'ਚ ਸਭ ਤੋਂ ਮੂਹਰੇ, ਸਾਰਿਆਂ ਤੋਂ ਫਾਡੀ, ਗੱਲਾਂ ਹੀ ਸੁਣਾਉਂਦੇ ਆ, ਕੰਮ ਦਾ ਡੱਕਾ ਨਹੀਂ ਤੋੜ।
ਬਸ ਤੇ ਕੰਮ ਕਰਨ ਚ ਉਹ ਲਾਂਤੀਆ, ਤੈਨੂੰ ਪਤਾ ਹੈ ਆ ਦੇਸ਼ 'ਚ ਬਹੁਤ ਵੱਡਾ ਵਿਆਹ ਹੋ ਕੇ ਹਟਿਆ ਏ।
ਬੜਾ ਵੱਡਾ ਵਿਆਹ ਹੋਇਆ, ਅੰਬਾਨੀਆਂ ਦਾ ਵਿਆਹ ਹੋ ਗਿਆ ਬਾਈ।
ਹਾਂ, ਆ ਵਿਆਹ ਹੋ ਕੇ ਹਟਿਆ ਏ।
ਉਸ ਵਿਆਹ ਤੇ ਸਾਰੇ ਵੱਡੇ ਵੱਡੇ ਬੰਦੇ ਸੱਦ ਲਏ, ਮੰਤਰੀ, ਸੰਤਰੀ, ਸਿੰਗਰ, ਗਾਇਕ, ਸਾਰਾ ਕੁਝ ਜਾ ਵੜੇ।
ਹਲਾ ਫੇਰ।
ਮੈਂ ਕਹਿੰਦਾ ਪੰਜਾਬ ਸਰਕਾਰ ਵੀ ਗਈ ਹੋਊਗੀ।
ਅੱਛਾ,
ਇਹਨਾਂ ਨੇ ਜਾ ਕੇ ਲਾਰੇ ਲਾਤੇ ਹੁਣ ਚਾਰ ਕੁ ਵਜੇ ਇਹਨਾਂ ਦੇ ਲਾਰੇ ਸ਼ੁਰੂ ਹੋ ਜਾਂਦੇ ਆ।
ਆ ਚਾਰ ਕੁ ਵਜੇ ਦਾ ਟਾਈਮ ਹੋ ਜਾਂਦਾ ਨਾ।
ਇਹਨਾਂ ਨੇ ਲਾਰੇ ਵੀ ਅੰਬਾਨੀਆਂ ਨੂੰ ਪਤਾ ਕੀ ਲਾਏ ਹੋਣੇ?
ਕੀ ਲਾਏ ਹੋਣੇ?
ਅੰਬਾਨੀ ਸਾਹਿਬ ਦੀ ਬੁਢਾਪਾ ਪੈਨਸ਼ਨ, ਨਵੀਂ ਵਿਆਹੀ ਕੁੜੀ ਨੂੰ ਸ਼ਗਨ ਸਕੀਮ, ਅੰਬਾਨੀ ਦੇ ਮੁੰਡੇ ਨੂੰ ਸਰਕਾਰੀ ਨੌਕਰੀ, ਇਹੋ ਜਿਹੇ ਲਾਰੇ ਲਾ ਸਕਦੇ ਆ। ਪੰਜਾਬ ਵਾਲੇ ਨੂੰ ਇਹੀ ਲਾਈ ਜਾਂਦੇ ਆ, ਪੂਰਾ ਕੋਈ ਕਰਦੇ ਨਹੀਂ ਗੇ। ਉਹ ਹੋਰ ਸੁਣ, ਉਹ ਸੱਦਿਆ ਸਾਨੂੰ ਵੀ ਸੀ, ਅਸੀਂ ਕਲਾਕਾਰ ਬੰਦੇ ਆ,
ਹੋਰ ਸੁਣਾ ਦੇ। ਆ ਸਾਰੇ ਵੱਡੇ ਵੱਡੇ ਕਲਾਕਾਰਾਂ ਨੂੰ ਸੱਦਿਆ, ਤੈਨੂੰ ਨਹੀਂ ਸੱਦਿਆ।
ਤੇ ਸੱਦਿਆ ਸੀ, ਜਾਇਆ ਨਹੀਂ ਗਿਆ।
ਹੋ ਕਿਉਂ?
ਮੈਂ ਕਿਹਾ ਜਾਣ ਦਾ ਕੀ ਫਾਇਦਾ, ਉਹ ਅਸੀਂ ਘਰੇ ਬੈਠੇ ਸ਼ਗਨ ਪਾਈ ਜਾਂਦੇ ਆ, ਅਗਲੇ ਰੀਚਾਰਜ ਵਧਾਈ ਜਾਂਦੇ, ਘਰੇ ਬੈਠੇ ਕਰਾਈ ਜਾਂਦੇ ਆ।
ਹਾਂ, ਦਿਆ ਕਰ।
ਸਾਡਾ ਸ਼ਗਨ ਤਾਂ ਮਹੀਨੇ ਬਾਅਦ ਜਾਂਦਾ ਏ।
ਸਹੀ ਗੱਲ ਹੈ,
ਆ ਹੁਣ ਲੋਹੜੀ ਵੀ ਮੂਹਰੇ ਆਉਣ ਵਾਲੀ ਆ, ਕਿਤੇ ਛੋਟੇ ਅੰਬਾਨੀ ਦੀਆਂ ਕਲਕਾਰੀਆਂ ਸਾਡੀਆਂ ਚੀਕਾਂ ਹੀ ਨਾ ਕਢਾ ਦੇਣ, ਕਿਤੇ ਜੀਓ ਦਾ ਰੀਚਾਰਜ ਛੇ ਸੌ ਦਾ ਨਾ।
ਸਹੀ ਗੱਲ ਹੈ। ਦਿਆ ਕਰ। ਹੋਰ ਗੱਲ ਦੱਸ, ਆ ਤੈਨੂੰ ਅੰਗਰੇਜ਼ੀ ਲਿਖਣ 'ਚ ਚੰਗੀ ਲੱਗਦੀ ਹੈ ਕਿ ਪੜ੍ਹਨ 'ਚ ਚੰਗੀ ਲੱਗਦੀ ਹੈ?
ਕਿਹੜੀ ਨਾ ਮੈਨੂੰ ਲਿਖਣ 'ਚ ਚੰਗੀ ਲੱਗਦੀ, ਨਾ ਪੜ੍ਹਨ 'ਚ ਚੰਗੀ ਲੱਗਦੀ, ਮੈਨੂੰ ਪੀਣ 'ਚ ਬੜੀ ਚੰਗੀ ਲੱਗਦੀ, ਸਰੂਰ ਜਿਹਾ ਹੋ ਜਾਂਦਾ, ਸਿਰ ਜਿਹਾ ਘੁੰਮੀ ਜਾਂਦਾ, ਮੈਨੂੰ ਬੜੀ ਚੰਗੀ ਲੱਗਦੀ ਅੰਗਰੇਜ਼ੀ।
ਲੱਗਦੀ ਕਿਵੇਂ ਹੈ? ਦਿਆ ਕਰ। ਕਰ
ਹੋਰ ਕੀ ਆ ਦੱਸ।
ਉਹ ਲਾਂਤੀਆ, ਉਹ ਲਾਂਤੀਆ, ਇੱਕ ਗੱਲ ਮੈਨੂੰ ਹੋਰ ਦੱਸ, ਤੈਨੂੰ ਗੁਰਦਾਸ ਮਾਨ ਦਾ ਛੱਲਾ ਆਉਂਦਾ ਹੈ?
ਕਿਹੜੀ? ਨਾ ਨਾ ਉਹਦੀਆਂ ਉਂਗਲਾਂ ਮੋਟੀਆਂ, ਮੇਰੀਆਂ ਪਤਲੀਆਂ ਹੀ ਬਹੁਤ, ਮੇਰੇ ਨਹੀਂ ਆਉਂਦਾ ਹੈਗਾ।
ਬਸ ਕਰ।
ਗੁਰਦਾਸ ਮਾਨ ਦਾ ਥੱਲਾ ਢਿੱਲਾ ਬੜਾ ਹੋ ਗਿਆ, ਉਹ ਪੰਜਾਬ 'ਚ ਕਿਸੇ ਦੇ ਮੇਚ ਨਹੀਂ ਆਉਂਦਾ, ਉਹ ਉਂਗਲਾਂ 'ਚ ਹੀ ਭੱਜਿਆ ਫਿਰਦਾ।
ਸਹੀ ਗੱਲ ਹੈ। ਇੱਥੇ ਰੱਖ।
ਉਹ ਮੈਨੂੰ ਗੁਰਦਾਸ ਮਾਨ ਦੀ ਇੱਕ ਗੱਲ ਯਾਦ ਆਉਂਦੀ ਆ, ਕਹਿੰਦਾ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਐਮਐਸਪੀ ਵੀ ਗਈ ਤੇ ਐਮਐਸਪੀ ਵਾਲੀਆਂ ਵੀ ਗਈਆਂ।
ਕਿਹੜੀ ਗੱਲ ਯਾਦ ਆਉਂਦੀ ਹੈ? ਆਹਾ, ਬੱਲੇ ਤੇਰੇ।
ਪੰਜਾਂ ਮਿੰਟਾਂ 'ਚ ਐਮਐਸਪੀ ਦਿੰਦੀ ਸੀ, ਅਸਤੀਫਾ ਦੇ ਕੇ ਉਹ ਗਈ। ਹੁਣ ਇਹਨਾਂ ਤੋਂ ਡੀਏਪੀ ਨਹੀਂ ਦਿੱਤੀ ਜਾਂਦੀ, ਮੰਡੀਆਂ ਤੋਂ ਝੋਨਾ ਨਹੀਂ ਚੱਕਦੇ, ਚੱਕ ਲੈ ਇਹਨਾਂ ਨੂੰ ਨੀਲੀ ਛੱਤ ਵਾਲਾ, ਕੱਲੇ ਲਾਰੇ ਲਾਉਣੀ ਆਏ ਸੀ। ਕਿਸਾਨ ਸੜਕਾਂ ਤੇ ਬੈਠੇ ਆ, ਮੰਡੀਆਂ ਹਲੇ ਤੱਕ ਭਰੀਆਂ ਪਈਆਂ, ਦਸੰਬਰ ਚੜ੍ਹਨ ਵਾਲਾ ਹੋ ਗਿਆ।
ਸਹੀ ਗੱਲ ਹੈ। ਬਸ ਕਰ। ਲਾਂਤੀਆ,
ਕੀ ਗੱਲ, ਸਾਡੇ ਸੰਗੜਾਉਣੇ ਆ ਚੌਲ ਇੱਥੇ?
ਸਹੀ ਗੱਲ ਹੈ।
ਫੇਰ ਕਹਿ ਦਿੰਦੇ ਆ ਮੋਇਸਚਰ ਜ਼ਿਆਦੇ ਆ, ਮੌਸਮ ਦੇ ਹਿਸਾਬ ਨਾਲ ਮੋਇਸਚਰ ਆਉਣਾ ਹੀ ਆ, ਆਪਦਾ ਮੋਇਸਚਰ ਦੂਰ ਕਰੋ।
ਇੱਥੇ ਰੱਖ। ਬੱਲੇ ਤੇਰੇ। ਨਾ ਬੋਲ।
ਤਾਂ ਤੋਂ ਪਹਿਲਾਂ ਕਹਿੰਦੇ ਸੀ, ਕਹਿੰਦੇ ਸੀ ਦੱਬਦਾ ਕਿੱਥੇ ਆ, ਹੁਣ ਨੌਕਰੀਆਂ ਦੇਣੀਆਂ ਲੋਕੀ ਕਹਿੰਦੇ ਲੱਭਦਾ ਕਿੱਥੇ ਆ।
ਹੋਰ ਕੀ ਆ? ਕੀ ਕਹਿੰਦੇ ਸੀ ਤੇ ਹੁਣ?
ਹੁੰਦਾ ਪਤਾ ਹੀ ਨਹੀਂ। ਸੁਣ ਲੈ, ਜਦੋਂ ਮੁੱਖ ਮੰਤਰੀ ਨਹੀਂ ਬਣਿਆ ਸੀ ਉਦੋਂ ਤਾਂ ਜਿੱਧਰ ਦੀ ਮਰਜ਼ੀ ਜੀ ਕਰਦਾ ਸੀ, ਸੱਥ 'ਚ ਜਾ ਕੇ ਖੜ ਜਾਂਦਾ ਸੀ।
ਹੋਰ ਸੁਣਾ ਦੇ। ਹਾਂ, ਆ ਸਹੀ ਗੱਲ ਹੈ।
ਉਹ ਬਈ ਆਮ ਬੰਦਾ ਤਾਂ ਉਦੋਂ ਤੱਕ ਹੀ ਆਮ ਹੁੰਦਾ ਜਦੋਂ ਤੱਕ ਅਣਜਾਣ ਹੁੰਦਾ, ਫਿਰ ਭਗਵੰਤ ਮਾਨ ਹੁੰਦਾ, ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦਾ।
ਤੇ ਜਦੋਂ ਜਾਣਕਾਰ ਹੋ ਜਾਏ ਸਹੀ ਗੱਲ ਹੈ।
ਦੋ ਸੌ ਗੱਡੀ ਢੂ ਢੂ ਕਰਦੀ ਜਾਂਦੀ ਆ, ਪਿੱਛੇ ਹਟ ਜਾਓ, ਪਿੱਛੇ ਹਟ ਜਾਓ, ਆ ਗਿਆ ਮਾਸਟਰ ਦਾ ਮੁੰਡਾ। ਦੋ ਸੌ ਗੱਡੀ ਦੀ ਸਿਕਿਉਰਿਟੀ ਲੈ।
ਆ ਮੈਨੂੰ ਇੱਕ ਹੋਰ ਗੱਲ ਦੱਸ, ਆ ਤੁਹਾਡੇ ਘਰੇ ਕਲੇਸ਼ ਜਿਹਾ ਰਹਿੰਦਾ ਏ ਹਨਾ?
ਕਿਹੜੀ ਬਾਬੇ ਕੋਲੇ ਜਾ ਵੜਿਆ। ਬਾਬਾ ਕਹਿੰਦਾ ਦੋ ਫੁਲਕੇ ਪਕਾ ਕੇ ਗਊ ਨੂੰ ਖਵਾਓ, ਗਊ ਹਮਾਰੀ ਮਾਤਾ ਹੈ।
ਅੱਛਾ, ਫੇਰ?
ਮੈਂ ਗਊ ਨੂੰ ਖਵਾਏ, ਪਿੱਛੇ ਢੱਠਾ ਤੁਰਿਆ ਆਵੇ।
ਅੱਛਾ,
ਮੈਂ ਕਿਹਾ ਭਗਵਾਨ ਨੇ ਦੋ ਫੁਲਕੇ ਹੋਰ ਤਿਆਰ ਕਰੋ, ਪਿੱਛੇ ਪਾਪਾ ਜੀ ਵੀ ਆਉਂਦੇ ਆ, ਘਰ ਦੇ ਜੀ ਆ।
ਉਹ ਕਿਉਂ?
ਗਾਂ ਨੂੰ ਤਾਂ ਹਰ ਕੋਈ ਮਾਂ ਕਹਿੰਦਾ ਹੈ, ਢੱਠੇ ਨੂੰ ਪਾਪਾ ਕੌਣ ਕਹੇ? ਉਹ ਪਿੱਛੇ ਪਾਪਾ ਜੀ ਬਿਮਾਰ ਹੋ ਗਏ।
ਆ ਤੇਰਾ ਬਾਪੂ ਵੀ ਬਿਮਾਰ ਸੀ, ਕੀ ਕਹਤਾ?
ਮੇਰੇ ਬਾਪੂ ਨੂੰ ਕਹਿਤਾ ਕਿਸੇ ਨੇ, ਬਾਬੇ ਨੇ ਕਹਿਤਾ ਮੈਨੂੰ, ਕਹਿੰਦਾ ਬਾਪੂ ਜੀ ਠੀਕ ਹੋ ਜਾਣਗੇ, ਔਂ ਕਰੋ ਕੱਚੇ ਆਟੇ ਦਾ ਪੇੜਾ ਗਊ ਨੂੰ ਚਾਰੋ, ਪੁੰਨ ਲੱਗਦਾ।
ਕੀ ਕਹਤਾ? ਅੱਛਾ, ਤੁਸੀਂ ਪਾਇਆ ਫਿਰ। ਆ ਬਾਪੂ ਜੀ ਠੀਕ ਹੋਏ?
ਅਸੀਂ ਮਹੀਨਾ ਕੁ ਪੇੜਾ ਚਾਰਿਆ ਏ, ਬਾਪੂ ਜੀ ਤਾਂ ਨਹੀਂ ਠੀਕ ਹੋਏ, ਕੱਚਾ ਆਟਾ ਖਵਾ ਖਵਾ ਗਾਂ ਬਿਮਾਰ ਕਰ ਲਈ ਹੈ, ਹੁਣ ਗਾਂ ਦੀ ਦਵਾਈ ਚੱਲਦੀ ਹੈ, ਬਾਪੂ ਜੀ ਦੇ ਨਾਲ ਹੀ ਉਹ ਬਿਮਾਰ ਹੈ।
ਆ ਬਾਪੂ ਜੀ ਠੀਕ ਹੋਏ?
ਹੋਰ ਕੀ ਹੈ ਦੱਸ।
ਲੈ ਲਾਂਤੀਆ, ਭਰਜਾਈ ਕਿੱਥੇ ਰਹਿੰਦੀ ਅੱਜ ਕੱਲ?
ਉਹ ਉਹ ਗੁੱਸੇ ਹੋ ਕੇ ਗਈ ਹੈ, ਪੇਕੇ ਗਈ ਹੈ।
ਪੇਕੇ ਗਈ ਐ? ਅੱਛਾ, ਉਹਦੇ ਤਾਂ ਪੇਕੇ ਬੜੇ ਦੂਰ, ਉਹ ਤਾਂ ਟ੍ਰੇਨ ਤੇ ਗਈ ਹੋਣੀ ਐ,
ਮੈਂ ਕਿਹਾ ਪੇਕੇ ਜਾਵੜੀ, ਨਾ ਨਾ ਟ੍ਰੇਨ ਟਰੂਨ ਤੇ ਨਹੀਂ ਜਾਂਦੀ, ਬੱਸ ਤੇ ਵੀ ਨਹੀਂ ਗਈ।
ਫਿਰ ਆਧਾਰ ਕਾਰਡ ਵਾਲੀ ਬੱਸ ਤੇ ਗਈ ਹੋਣੀ ਐ।
ਮੈਂ ਤਾਂ ਕਹਿੰਦਾ ਉਹ ਜਹਾਜ਼ ਨਾਲੋਂ ਤੇਜ਼ ਜਾਂਦੀ ਆ, ਕਿਸੇ ਨੂੰ ਨਹੀਂ ਦਿੰਦੀ ਦਾ, ਕਿਉਂਕਿ ਸਾਗਰ ਦੀ ਵਹੁਟੀ ਲੈਂਦੀ ਇੰਡਕਾ ਚਲਾ।
ਕਿਉਂ?
ਮੇਰਾ ਨਾਂ ਸਾਗਰ ਆ, ਭੱਜੀ ਫਿਰਦੀ ਆ, ਇੰਡਕਾ ਭਜਾਈ ਫਿਰਦੀ ਆ।
ਲਾਂਤੀਆ, ਅੱਜ ਕੱਲ ਦੇ ਮੁੰਡੇ ਕੁੜੀਆਂ ਬਾਹਰ ਨੂੰ ਬੜੇ ਭੱਜਦੇ ਆ।
ਲੈ ਬਾਹਰ ਨੂੰ ਚੱਲੇ ਆ।
ਹਾਂ।
ਲੈ ਮੇਰੀ ਉਹ ਵਿਆਹ ਤੋਂ ਪਹਿਲਾਂ ਮੇਰਾ ਇਸ਼ਕ ਮੁਹੱਬਤ ਸੀ ਕਿਸੇ ਕੁੜੀ ਨਾਲ, ਉਹ ਗਈ ਅੰਗਰੇਜ਼ੀ ਵਾਲਾ ਕੋਰਸ ਕਰਕੇ ਕੈਨੇਡਾ।
ਹਾਂ, ਅੱਛਾ, ਆ ਜਾਂਦੇ ਅੱਜ ਕੱਲ ਦੇ ਮੁੰਡੇ ਕੁੜੀਆਂ।
ਮੈਂ ਉਹਨੂੰ ਕਹਿਤਾ, ਮੈਂ ਕਿਹਾ ਵੀ ਬਾਹਰ ਚੱਲੀ ਹੈ, ਕੋਈ ਪਿਆਰ ਦੀ ਨਿਸ਼ਾਨੀ ਦੇ ਜਾ।
ਕੀ ਕਹਤਾ? ਹੋ ਕੀ ਦੇਗੀ?
ਉਹ ਦੇਗੀ ਪੈਰ ਦੀ ਜੁੱਤੀ।
ਆ ਤੇਰੀਆਂ ਬਣਦੀਆਂ ਹੀ ਜੁੱਤੀਆਂ ਨੇ।
ਮੈਂ ਕਿਹਾ ਮਹਿਬੂਬਾ ਦੀ ਜੁੱਤੀ ਹੈ, ਚਲੋ ਸੋਨੇ 'ਚ ਮੜਾਵਾਂਗੇ।
ਹਾਂ, ਤੂੰ ਮੜਾ ਲਿਆਂਦੀ।
ਮੈਂ ਸੁਨਿਆਰੇ ਦੇ ਲੈ ਗਿਆ, ਮੈਂ ਕਿਹਾ ਜੀ ਸੋਨੇ 'ਚ ਮੜ ਦਿਓ।
ਹਾਂ, ਉਹਨੇ ਮਾਰਤੀ।
ਅਗਲੇ ਦਿਨ ਫੜਨ ਗਿਆ, ਉਹਨੇ ਮੈਨੂੰ ਪੁੱਛਿਆ, ਕਹਿੰਦਾ ਜੁੱਤੀ ਕਿਹਦੀ ਹੈ?
ਅੱਛਾ, ਤੂੰ ਕੀ ਕਿਹਾ?
ਮੈਂ ਕਿਹਾ ਜੀ ਮੇਰੀ ਮਹਿਬੂਬਾ ਦੀ ਹੈ।
ਅੱਛਾ,
ਉਹਨੇ ਉਹੀ ਜੁੱਤੀਆਂ ਪੰਜ ਸੱਤ ਮੇਰੇ ਸਿਰ 'ਚ ਠੋਕੀਆਂ।
ਉਹ ਲਾਂਤੀ ਉਹ ਕਿਉਂ?
ਉਹ ਕਹਿੰਦਾ ਅਸੀਂ ਸਾਰੀ ਰਾਤ ਦੇ ਸਾਰਾ ਟੱਬਰ ਇਹਨੂੰ ਚੁੰਮੀ ਜਾਂਦੇ ਆ, ਪਤਾ ਨਹੀਂ ਕਿਹੜੇ ਪੀਰ ਦੀਆਂ ਖੜਾਵਾਂ ਏ, ਅਸੀਂ ਇਹ ਤੋਂ ਮੰਨਤਾ ਮੰਗੀ ਜਾਂਦੇ, ਤੂੰ ਸਹੇਲੀ ਦੀਆਂ ਖੜਾਵਾਂ।
ਬਸ ਕਰ ਲਾਂਤੀ ਕੇ ਥਾਂ ਦਾ।
ਯਾਦ ਆਇਆ ਆ ਪਿੱਛੇ ਜੇ ਤੇਰੇ ਬਾਪੂ ਦੇ ਜੁੱਤੀਆਂ ਪਈ ਜਾਂਦੀਆਂ ਸੀ, ਉਹ ਦੁਕਾਨ ਵਾਲੇ ਨਾਲ ਲੜ ਪਿਆ, ਜੁੱਤੀਆਂ ਵਾਲੀ ਦੁਕਾਨ ਤੇ ਗਿਆ, ਕਹਿੰਦਾ ਜੀ ਤੁਸੀਂ ਤਾਂ ਕਹਿੰਦੇ ਸੀ ਜੁੱਤੀ ਬੜੀ ਚੱਲਦੀ ਆ, ਸਿਫਤ ਬੜੀ ਕਰਦੇ ਸੀ, ਤਾਂ ਤਿੰਨ ਦਿਨ ਨਹੀਂ ਚੱਲੀ।
ਕੀ ਯਾਦ ਆਇਆ? ਆਹ ਤੇ ਪੈਂਦੀਆਂ ਹੀ ਰਹਿੰਦੀਆਂ ਨੇ। ਹਾਂ, ਅੱਛਾ, ਆ ਦੁਕਾਨ ਵਾਲੇ ਕੀ ਕਹਿੰਦੇ?
ਉਹਨਾਂ ਨੇ ਇਹੀ ਪੁੱਛਿਆ ਵੀ ਗਲਤੀ ਕੀ ਸੀ?
ਹਾਂ,
ਕਹਿੰਦਾ ਜੀ ਪਰਸੋਂ ਭੋਗ ਤੋਂ ਚੱਕੀ ਗਈ, ਤਿੰਨ ਦਿਨ ਨਹੀਂ ਕੱਢੇ। ਉਹਨਾਂ ਨੇ ਬਾਪੂ ਢਾ ਲਿਆ, ਕਹਿੰਦੇ ਟਿਚਰਾਂ ਕਰਦਾ।
ਆ ਤੁਹਾਡੇ ਪਿੰਡ ਦੇ ਕਿੱਸੇ ਬੜੇ ਮਸ਼ਹੂਰ ਐ।
ਲੈ ਕਿੱਸਾ ਬੜਾ ਮਸ਼ਹੂਰ ਹੈ ਬਈ, ਅੱਜ ਕੱਲ ਦੀ ਰਾਜਨੀਤੀ ਨਾਲ ਜਿੱਥੇ ਮਰਜ਼ੀ ਜੋੜ ਲਿਓ, ਜਿਮਨੀ ਚੋਣਾਂ ਨਾਲ ਸਿੱਧਾ ਹੀ ਦੱਸ ਦੇਣਾ, ਗਿੱਦੜਬਾਹੇ ਨਾਲ ਸਿੱਧਾ ਹੀ ਜੁੜਦਾ ਹੈ।
ਹਾਂ, ਆਹੋ, ਹਾਂ,
ਲੈ ਸੁਣ ਲਓ, ਸਾਡੇ ਪਿੰਡ ਇੱਕ ਕੇਰਾਂ ਬੀਬੀ ਸੀ, ਉਹ ਬੀਬੀ ਨੇ ਵਿਆਹ ਕਰਾ ਲਿਆ ਕਿਸੇ ਸਰਦੇ ਪੁੱਜਦੇ ਪੰਡਤ ਜੀ ਨਾਲ।
ਅੱਛਾ, ਆਹਾ, ਬੱਲੇ,
ਥੋੜੇ ਕੁ ਮਹੀਨਿਆਂ ਚ ਉਹਨਾਂ ਦੇ ਨਿਆਣਾ ਹੋਇਆ, ਵਧਾਈਆਂ ਹੋ ਜਾਂਦੀਆਂ ਏ।
ਆ ਵਧਾਈਆਂ ਹੋ ਗਈਆਂ।
ਲੈ ਫਿਰ ਥੋੜੇ ਜਿਹੇ ਸਾਲਾਂ ਬਾਅਦ ਉਹ ਪੰਡਤ ਜੀ ਹੋ ਗਏ ਕਮਜ਼ੋਰ ਆਰਥਿਕ ਤੌਰ ਤੇ, ਤੰਗੀ ਪੇਸ਼ੀ ਆ ਗਈ।
ਅੱਛਾ, ਆ ਜਾਂਦੀ ਹੈ।
ਉਹ ਬੀਬੀ ਤੇਜ਼ ਸੀ, ਉਹਨੇ ਉਹ ਤੋਂ ਤਲਾਕ ਲਿਆ ਤੇ ਕਿਸੇ ਖਾਂਦੇ ਪੀਂਦੇ ਦਰਜੀ ਤੇ ਜਾ ਚਾਦਰ ਪਾਈ।
ਆ ਦੂਜੇ ਥਾਂ ਵਿਆਹ ਕਰਾ ਲਿਆ ਏ।
ਆ ਉਹਨੇ ਥੋੜੇ ਜਿਹੇ ਸਾਲਾਂ 'ਚ ਦਰਜੀ ਵੀ ਕੰਗਾਲ ਕਰ ਲਿਆ।
ਅੱਛਾ।
ਫਿਰ ਉਹਨੇ ਮੇਰੇ ਵਰਗੇ ਮਰਾਸੀ ਨਾਲ ਵਿਆਹ ਕਰਾ ਲਿਆ।
ਅੱਛਾ, ਫਿਰ?
ਆਹ ਵਿਆਹ ਕਰਾ ਲਿਆ, ਇੰਨੇ ਨੂੰ ਨਿਆਣਾ ਸਕੂਲੇ ਪਾਉਣ ਵਾਲਾ ਹੋ ਗਿਆ।
ਹਾਂ।
ਲੈ ਮਰਾਸੀ ਜਦੋਂ ਦਾਖਲਾ ਕਰਾਉਣ ਗਿਆ, ਮਾਸਟਰ ਨੇ ਪੁੱਛਿਆ, ਨਾਮ ਪੁੱਛਿਆ ਬੱਚੇ ਦਾ, ਕਹਿੰਦਾ ਕੌਮ ਦੱਸੋ ਕੀ ਹੈ?
ਹਲਾ, ਕੀ ਪੁੱਛਿਆ? ਅਮਰਾਸੀ ਕੀ ਕਹਿੰਦਾ? ਅਮਰਾਸੀ ਕੀ ਕਹਿੰਦਾ?
ਮਰਾਸੀ ਕੋਈ ਨਹੀਂ ਬੋਲਿਆ, ਜਵਾਕ ਬੋਲਿਆ।
ਕੀ ਬੋਲਿਆ?
ਕਹਿੰਦਾ ਜੀ ਜੰਮਣ ਵੇਲੇ ਪੰਡਤ ਸੀਗੇ, ਬਾਅਦ ਚ ਹੋ ਗਏ ਦਰਜੀ, ਅੱਜ ਕੱਲ ਲੋਕੀ ਕਹਿਣ ਮਰਾਸੀ ਗਾਂਹ ਬੀਬੀ ਦੀ ਮਰਜ਼ੀ।
ਹਲਾ, ਸਮਝਿਆ ਕਰ,
ਆਹ ਖੜੀ ਇਹਨੂੰ ਪੁੱਛੋ, ਇਹੀ ਦੱਸੂਗੀ।
ਬਸ ਕਰ, ਸ਼ਾਂਤੀ
ਇਹ ਗੱਲ ਸਿੱਧੀ ਹੁਣ ਮਨਪ੍ਰੀਤ ਤੇ ਹੀ ਲੱਗਦੀ ਹੈ।
ਸਹੀ ਗੱਲ ਹੈ।
ਅਕਾਲੀ ਦਲ ਤੋਂ ਚੱਲਿਆ ਸੀ, ਭਾਜਪਾ 'ਚ ਰੁਕਿਆ, ਪਤਾ ਨਹੀਂ ਕਿੱਥੇ ਕਿਤੇ ਜਾ ਕੇ ਖੜੂਗਾ।
ਇੱਥੇ ਰੱਖ, ਕਰ, ਸ਼ਾਂਤੀ ਆ, ਸਹੀ ਗੱਲ ਹੈ।
ਕਿੰਨੀਆਂ ਕੁ ਬੀਬੀਆਂ ਬਦਲਦੀਆਂ, ਕਿੰਨੀਆਂ ਕੁ ਚਾਦਰਾਂ ਪਾਉਣੀਆਂ, ਪੱਗਾਂ ਦੇ ਰੰਗ ਹੀ ਬਦਲੀ ਫਿਰਦੇ ਆ। ਮੈਂ ਕਿਹਾ ਪੱਗਾਂ ਦੇ ਥਾਂ ਹੀ ਲਈ ਬੈਠੇ ਆ, ਬਦਲ ਬਦਲ ਬੰਨ ਜਾਣ ਦਾ ਹੋ ਗਿਆ, ਨਾਟਕ ਵਾਲਿਆਂ ਦੀ ਤਿਆਰੀ ਹੋਈ ਆ।
ਇੱਥੇ ਰੱਖ, ਆ ਸਹੀ ਗੱਲ ਹੈ। ਓਏ ਵੇਲਾ ਆ ਵੇਲਾ ਜਾਣ ਦਾ ਹੋ ਗਿਆ ਏ।
ਆ ਕੋਈ ਚੱਜ ਦੀ ਗੱਲ ਸੁਣਾ। ਗਦਰੀ ਬਾਬਿਆਂ ਦਾ ਪਿੜ ਸਜਿਆ ਹੋਇਆ, ਇੰਨੇ ਲੋਕ ਬੈਠੇ, ਕਿਰਤੀ ਕਾਮੇ ਬੈਠੇ।
ਓਏ ਕਦੋਂ ਦਾ ਬੋਲੀ ਜਾਣਾ ਏ, ਪਾਣੀ ਪੂਣੀ ਪੀ ਲੈ।
ਆ ਪਾਣੀ ਲੈ, ਕਿਆ ਗੱਲ ਕਰਤੀ ਐ।
ਹਾਂ, ਪਾਣੀ ਪੀਣਾ ਚਿਹਰੇ ਤੇ ਗਲੋ ਆਉਂਦਾ ਏ।
ਨਹੀਂ ਨਹੀਂ ਨਹੀਂ, ਇਹ ਗੱਲਾਂ ਹੀ ਆ, ਪਾਣੀ ਪੀਣ ਨਾਲ ਅਮੀਰਾਂ ਦੇ ਹੀ ਗਲੋ ਆਉਂਦਾ ਹੈ, ਗਰੀਬਾਂ ਨੂੰ ਤਾਂ ਪਿਸ਼ਾਬ ਹੀ ਬਹੁਤ ਆਉਂਦਾ।
ਕਿਉਂ?
ਮੈਂ ਤਾਂ ਪੰਜ ਵਾਰੀ ਜਾ ਕੇ ਆਇਆ।
ਆ ਗੱਲ ਸੁਣ ਲੈ ਚੱਜ ਦੀ।
ਆਹ
ਆ ਬਾਬੇ ਨਜ਼ਮੀ ਦਾ ਹੁਣੇ ਫੋਨ ਆ ਕੇ ਹਟਿਆ ਏ।
ਆਹ ਹੁਣੇ ਗੱਲ ਹੋਈ ਹੈ।
ਉਹਨਾਂ ਦਾ ਇੱਕ ਸ਼ੇਰ ਹੈ ਕਿ ਇਹੋ ਜਿਹੀ ਕਮਜ਼ੋਰ ਹਕੂਮਤ ਬਾਬਾ ਜੀ, ਇਹੋ ਜਿਹੀ ਕਮਜ਼ੋਰ ਹਕੂਮਤ ਬਾਬਾ ਜੀ, ਦੇਖੀ ਨਹੀਂ ਕੋਈ ਹੋਰ ਹਕੂਮਤ ਬਾਬਾ ਜੀ।
ਲੈ ਆਹਾ ਵਾਹ ਜੀ ਵਾਹ, ਹਕੂਮਤ ਬਾਬਾ ਜੀ।
ਪਿਛਲੀ ਨਾਲ ਵੀ ਸਾਡਾ ਰੌਲਾ ਇਹੀਓ ਸੀ, ਇਹ ਵੀ ਪੱਕੀ ਚੋਰ ਹਕੂਮਤ ਬਾਬਾ ਜੀ।
ਹਾਂ, ਚੋਰ ਹਕੂਮਤ ਸਾਡਾ ਹੱਕ ਨਹੀਂ ਦਿੰਦੇ ਜਿਹੜੇ ਐਸੀ ਤੈਸੀ ਉਹਨਾਂ ਦੀ,
ਸਾਡਾ ਹੱਕ ਨਹੀਂ ਦਿੰਦੇ ਜਿਹੜੇ ਐਸੀ ਤੈਸੀ ਉਹਨਾਂ ਦੀ,
ਹੋਣ ਨਹੀਂ ਦਿੰਦੇ ਖੁੱਲੇ ਵਿਹੜੇ ਐਸੀ ਤੈਸੀ ਉਹਨਾਂ ਦੀ।
ਹੋਣ ਨਹੀਂ ਦਿੰਦੇ ਖੁੱਲੇ ਵਿਹੜੇ ਐਸੀ ਤੈਸੀ ਉਹਨਾਂ ਦੀ।
ਨਾ ਤੇ ਮੇਰਾ ਵੀ ਏ ਰਾਂਝਾ ਪਰ ਮੈਂ ਵੰਝਲੀ ਵਾਲਾ ਨਹੀਂ, ਨਾ ਤੇ ਮੇਰਾ ਵੀ ਏ ਰਾਂਝਾ ਪਰ ਮੈਂ ਵੰਝਲੀ ਵਾਲਾ ਨਹੀਂ, ਢੁੱਕਣ ਤੇ ਸੀ ਬਾਬਾ ਖੇੜੇ ਐਸੀ ਤੈਸੀ ਉਹਨਾਂ ਦੀ, ਹੋਣ ਨਹੀਂ ਦਿੰਦੇ ਖੁੱਲੇ ਵਿਹੜੇ ਐਸੀ।
ਪਰ ਮੈਂ ਹੂੰ ਪਰ ਮੈਂ ਵੰਝਲੀ ਵਾਲਾ ਨਹੀਂ, ਟੁੱਕਣ ਤਾਂ ਸਹੀ ਖੇੜੇ ਐਸੀ ਤੈਸੀ ਉਹਨਾਂ ਦੀ, ਐਸੀ ਤੈਸੀ।
ਬਾਈ ਮੁਲਕ ਜੀ ਕਹਿ ਕੇ ਗਏ ਕਿ ਬਾਬਾ ਨਜਮੀ ਜੀ ਲਾਈਨ ਤੇ ਨੇ। ਅਸੀਂ ਉਸ ਦਿਨ ਦੀ ਉਡੀਕ ਕਰਦੇ ਹਾਂ ਜਦੋਂ ਇਹ ਸਰਕਾਰ ਲਾਈਨ ਤੇ ਆਊਗੀ ਤੇ ਬਾਬੇ ਨਜਮੀ ਨੂੰ ਵੀਜ਼ਾ ਮਿਲੂਗਾ। ਇਸ ਮੰਚ ਤੋਂ ਬਾਬਾ ਨਜਮੀ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਗੱਲ ਕਰੂਗਾ, ਪੰਜਾਬੀਅਤ ਦੀ ਗੱਲ ਕਰੂਗਾ, ਗਦਰੀ ਬਾਬਿਆਂ ਦੀ ਗੱਲ ਕਰੂਗਾ, ਸਾਡੀ ਸਾਂਝੀ ਵਿਰਾਸਤ ਦੀ ਗੱਲ ਕਰੂਗਾ। ਬਹੁਤ ਬਹੁਤ ਮਿਹਰਬਾਨੀ।